ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera. ਸੋ ਤੁਹਾਨੂੰ ਪਤਾ ਹੀ ਹੈ, ਤੁਸੀਂ ਪਿਛਲੇ ਸਾਲ ਵੀ ਸਾਡੇ ਅਚਾਰਾਂ ਨੂੰ ਬਹੁਤ ਪ੍ਰੇਮ ਦਿੱਤਾ। ਸੋ ਬੱਕਰੇ ਦਾ, ਮੁਰਗੇ ਦਾ, ਬਟੇਰ ਦਾ ਅਚਾਰ ਸੀ। ਸੋ ਇਸ ਸਾਲ ਆਪਾਂ ਫਿਰ ਤੁਹਾਡੇ ਲਈ ਮੰਨ ਲਓ ਬੱਕਰੇ ਦਾ ਤੇ ਦੇਸੀ ਮੁਰਗੇ ਦਾ ਅਚਾਰ ਤਾਂ ਆਪਣਾ 12 ਮਹੀਨੇ 30 ਦਿਨ ਚੱਲਦਾ ਹੀ ਚੱਲਦਾ। ਸੋ ਲੋਕਾਂ ਦੀ ਜਿਹੜੇ ਆਪਣੇ ਚਾਹਣ ਵਾਲੇ ਆ ਜਾਂ ਜਿਹੜੇ ਚੰਗੀ ਖੁਰਾਕ ਖਾਣ ਦੇ ਸ਼ੌਕੀਨ ਆ ਬੰਦੇ, ਉਹਨਾਂ ਦੀ ਡਿਮਾਂਡ ਦੇ ਕਰਕੇ ਅਸੀਂ ਜੋ ਬਟੇਰ ਦਾ ਅਚਾਰ ਹੈ, ਇਹਨੂੰ ਲਿਆਉਣਾ ਤਾਂ ਅਗਲੇ ਮਹੀਨੇ ਸੀ ਸਟਾਰਟ ਕਰਨਾ ਸੀ, ਪਰ ਆਪਾਂ ਇਹਨੂੰ ਹੁਣ ਸਟਾਰਟ ਕਰਤਾ ਇਹਨੂੰ। ਇਹਨੂੰ ਇੱਕ ਹਫ਼ਤਾ ਹੋ ਗਿਆ ਤਿਆਰ ਕੀਤੇ ਹੋਏ ਨੂੰ ਤੇ ਆਪਾਂ ਹੁਣ ਇੱਕ ਹਫ਼ਤੇ ਤੇ ਸਟਾਰਟ ਕਰਤਾ ਬਟੇਰ ਦਾ ਅਚਾਰ ਵੀ। ਸੋ ਸਾਡਾ ਇਰਾਦਾ ਤਾਂ ਐ ਸੀ ਵੀ 10ਵੇਂ ਮਹੀਨੇ 'ਚ ਸਟਾਰਟ ਕਰਾਂਗੇ, ਥੋੜ੍ਹੀ ਠੰਡ ਜ਼ਿਆਦਾ ਹੋ ਜਾਊਗੀ, ਪਰ ਜਿਹੜੇ ਆਪਣੇ ਮਿੱਤਰ ਕੋਈ ਚਾਹਣ ਵਾਲੇ ਆਪਣੇ ਨਾਲ ਜਿਹੜੇ ਜੁੜੇ, ਉਹ ਆਂਹਦੇ ਵੀ ਮੌਸਮ ਬਹੁਤ ਵਧੀਆ ਹੈ, ਸੋ ਅਚਾਰ ਆਪਣੇ ਆਂਹਦੇ ਵੀ ਹੁਣ ਸਟਾਰਟ ਕਰੋ ਵੀ ਕੋਈ ਗਰਮੀ ਹੈ ਨਹੀਂ। ਸੋ ਬਟੇਰ ਦਾ ਅਚਾਰ ਆਪਾਂ ਸਟਾਰਟ ਕਰ ਲਿਆ। ਜੋ ਕਿਸੇ ਭੈਣ ਭਰਾ ਨੂੰ ਜੋ ਬਟੇਰ ਖਾਣ ਦੇ ਜਾਂ ਚੰਗੀ ਖੁਰਾਕ ਖਾਣ ਦੇ ਸ਼ੌਕੀਨ ਹੈ, ਸੋ ਆਪਣੇ ਕੋਲ ਹੁਣ ਬਟੇਰ ਦਾ ਅਚਾਰ ਵੀ ਅਵੇਲੇਬਲ ਹੁੰਦਾ ਹੈ, ਦੇਸੀ ਮੁਰਗੇ ਦਾ ਵੀ ਹੁੰਦਾ ਹੈ, ਬੱਕਰੇ ਦਾ ਅਚਾਰ ਵੀ ਹੁੰਦਾ ਹੈ। ਸੋ ਇਹ ਤਿੰਨੇ ਅਚਾਰ ਆਪਣੇ ਕੋਲ ਹੁੰਦੇ ਆ। ਬਾਕੀ ਚੌਥਾ ਅਚਾਰ ਮੱਛੀ ਦਾ, ਸੋ ਉਹ ਡਿਮਾਂਡ ਦੇ ਹਿਸਾਬ ਨਾਲ ਹੈ। ਸੋ ਉਹ ਹਜੇ ਉਹਦੀ ਥੋੜ੍ਹੀ ਜਿਹੀ ਲਾਗਤ ਘੱਟ ਹੈ, ਇਸ ਲਈ ਉਹ ਅਸੀਂ ਡਿਮਾਂਡ ਦੇ ਹਿਸਾਬ ਨਾਲ ਜੇ ਕਿਸੇ ਨੂੰ ਚਾਹੀਦਾ ਉਹ ਮੱਛੀ ਦਾ ਅਚਾਰ ਮਿਲ ਜ਼ਰੂਰ ਜਾਊਗਾ, ਪਰ ਉਹ ਐਂ ਜਿਵੇਂ ਅਗਲਾ ਜਿਵੇਂ ਆਰਡਰ ਦਊਗਾ, ਉਹਨੂੰ ਨਾਲ ਦੀ ਨਾਲ ਉਹਨੂੰ ਬਣਾ ਕੇ ਨਾ ਉਹਨੂੰ ਦੇ ਦਾਂਗੇ। ਸੋ ਇਹ ਤਿੰਨੇ ਅਚਾਰ ਆਪਣੇ ਕੋਲ ਬਲਕ 'ਚ ਹੁੰਦੇ, ਜਿੰਨਾ ਮਰਜ਼ੀ ਲੈ ਸਕਦੇ ਹੋ। ਸੋ ਫਿਰ ਇੱਕ ਕਈ ਵੀਰ ਕਹਿੰਦੇ ਆ ਰੇਟ ਨਹੀਂ ਦੱਸਦੇ। ਰੇਟ ਜਿਹੜਾ ਬਟੇਰ ਦੇ ਅਚਾਰ ਦਾ ਰੇਟ ਹੈ ਬਾਈ ਜੀ, ਇਹ 2000 ਨੂੰ ਕਿਲੋ ਹੈ। ਜਿਹੜਾ ਦੇਸੀ ਮੁਰਗੇ ਦਾ ਅਚਾਰ ਹੈ, ਇਹ 1000 ਰੁਪਏ ਕਿਲੋ ਹੈ ਔਰ ਜਿਹੜਾ ਬੱਕਰੇ ਦਾ ਅਚਾਰ ਹੈ, ਇਹ 1300 ਨੂੰ ਕਿਲੋ ਹੈ। ਸੋ ਮੰਗਵਾਉਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ ਵੀਰ ਬਣ ਕੇ, ਰਿਕੁਐਸਟ ਸਾਰਿਆਂ ਨੂੰ ਇਹੀ ਹੈ ਵੀ ਕਾਲ ਨਾ ਕਰੋ, ਤੁਸੀਂ WhatsApp ਤੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਇਹਦੀ ਲਿਸਟ ਪਾ ਦੂੰਗਾ ਪੂਰੀ ਰੇਟ ਦੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਨਾਮ, ਫੁੱਲ ਐਡਰੈਸ, ਪਿੰਨ ਕੋਡ, ਥੱਲੇ ਮੋਬਾਈਲ ਨੰਬਰ ਲਿਖ ਕੇ ਭੇਜਣਾ ਮੈਨੂੰ ਔਰ ਮੈਂ ਤੁਹਾਨੂੰ ਇਹਦੇ ਲਿਸਟ ਤੁਹਾਡੇ ਕੋਲ ਹੋਊਗੀ। ਜੇ ਕੋਈ ਪੰਜਾਬ 'ਚ ਮੰਗਾਉਂਦਾ ਤਾਂ 140 ਰੁਪਏ ਕੋਰੀਅਰ ਖਰਚਾ ਹੈ ਕਿਲੋ ਮਗਰ। ਅਗਰ ਕੋਈ ਅਦਰ ਸਟੇਟ, ਹਰਿਆਣੇ 'ਚ ਵੀ 140 ਹੈ, ਰਾਜਸਥਾਨ ਦਾ ਵੀ 140 ਰੁਪਏ ਹੈ। ਜੇ ਇਹਨਾਂ ਤਿੰਨਾਂ ਤੋਂ ਇਲਾਵਾ ਮੰਨ ਲਓ ਦਿੱਲੀ ਦਾ ਵੀ 140 ਲੈਂਦੇ ਅਸੀਂ, ਜੇ ਹੋਰ ਅਦਰ ਸਟੇਟ 'ਚ ਕੋਈ ਅਚਾਰ ਮੰਨ ਲਓ ਜਿਵੇਂ ਯੂਪੀ ਹੈ, ਆਪਣਾ ਆਂਧਰਾ ਪ੍ਰਦੇਸ਼ ਹੈ ਜਾਂ ਬੰਬੇ ਭੇਜਿਆ ਸੀ, ਬੰਬੇ ਦਾ ਖਾਸ ਕਰਕੇ 180 ਔਰ ਝਾਰਖੰਡ ਤੇ ਇਹਨਾਂ ਦਾ ਮੰਨ ਲਓ 200, 225 ਰੁਪਏ ਕਿਲੋ ਮਗਰ ਜਾਂਦਾ ਹੈ, ਕਿਉਂਕਿ ਉਹ ਥੋੜ੍ਹੀ ਵਾਟ ਜ਼ਿਆਦਾ ਪੈ ਜਾਂਦੀ ਹੈ। ਸੋ ਇਹ ਅਚਾਰ ਆ ਜਿਹੜੇ ਤੁਸੀਂ WhatsApp ਰਾਹੀਂ ਮੈਸੇਜ ਕਰਕੇ ਸਾਥੋਂ ਮੰਗਾ ਸਕਦੇ ਹੋ ਔਰ ਜਿੰਨਾ ਚਾਹੋ, ਮਿਨੀਮਮ ਜੇ ਤੁਸੀਂ ਮੰਗਵਾਉਣਾ ਹੈ ਘੱਟੋ ਘੱਟ ਕਿਲੋ ਔਰ ਇਸ ਤੋਂ ਜ਼ਿਆਦਾ ਜਿੰਨਾ ਤੁਸੀਂ ਮਰਜ਼ੀ ਮੰਗਵਾ ਸਕਦੇ ਹੋ। ਸੋ ਚੰਗਾ ਨੈਚੁਰਲ ਤਰੀਕੇ ਨਾਲ ਬਣਾਇਆ ਹੋਊਗਾ, ਕੋਈ ਇਹ 'ਚ ਕੈਮੀਕਲ ਨਹੀਂ ਹੋਊਗਾ, ਟੈਸਟ ਕਰੋ। ਔਰ ਦੇਸੀ ਮੁਰਗੇ ਦਾ ਜਿਹੜਾ ਅਚਾਰ ਆ, 100%, 101% ਦੇਸੀ ਹੋਊਗਾ ਜੀ। 4-4 ਕਿਲੋ ਦੇ ਮੁਰਗੇ ਲਏ ਅਸੀਂ, ਆਪਦੇ ਪੇਜ ਤੇ ਪਹਿਲਾਂ ਵੀਡੀਓ ਪਾਈ ਹੈ। ਸੋ ਬੱਕਰੇ ਦਾ ਅਚਾਰ ਹੋ ਗਿਆ, ਬਿਲਕੁਲ ਨੈਚੁਰਲ ਤਰੀਕੇ ਨਾਲ, ਨਾ ਆਪਣੇ ਅਚਾਰ 'ਚ ਕੋਈ ਗੰਢਾ ਹੋਊਗਾ, ਨਾ ਸਿਰਕਾ ਹੋਊਗਾ, ਕੱਲਾ ਲਸਣ ਦਾ ਪੇਸਟ ਤੇ ਖੜੇ ਮਸਾਲੇ।
2.5-3 ਮਹੀਨੇ ਤੁਸੀਂ ਰੱਖ ਸਕਦੇ ਹੋ। ਗਰਮੀ 'ਚ ਵੀ ਅਗਲਾ ਇਹ ਰੱਖ ਸਕਦਾ ਸੀ, ਹੁਣ ਤਾਂ ਫਿਰ ਵੀ ਠੰਡ ਹੋ ਗਈ, ਹੁਣ ਇਹਨੂੰ ਹੋਣਾ ਹੀ ਕੁਛ ਨਹੀਂ, ਠੀਕ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜੋ ਕਿ ਚੰਗੀ ਚੀਜ਼ਾਂ ਖਾਣ ਦੇ ਚਾਹਵਾਨ ਹੈ। ਸੋ ਸਾਡਾ ਹੌਸਲਾ ਅਫਜ਼ਾਈ ਤੁਸੀਂ ਕਰਦੇ ਹੀ ਰਹਿੰਦੇ ਹੋ, ਸੋ ਹੋਰ ਸਾਥ ਦਿਓ, ਤੁਹਾਡੇ ਸਾਥ ਦੀ ਲੋੜ ਹੈ। ਸੋ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਹੋਰ ਲੋਕਾਂ ਤੱਕ ਪਹੁੰਚੇ ਜੋ ਕਿ ਅਚਾਰ ਦੇ ਚਾਹਵਾਨ ਹੈ ਜਾਂ ਚੰਗੀ ਖੁਰਾਕ ਦੇ ਚਾਹਵਾਨ ਹੈ। ਸੋ ਜੇ ਕਿਸੇ ਨੇ ਬਾਹਰ ਵੀ ਮੰਗਾਉਣਾ ਹੋਵੇ ਤਾਂ ਮੰਗਾ ਸਕਦਾ, ਆਰਡਰ ਕਰ ਸਕਦਾ ਸਾਨੂੰ। ਸੋ ਹੁਣ ਉਹ ਬਾਹਰ ਵਾਲਾ ਵੀ ਆਪਣੇ ਮੰਨ ਲਓ ਖੁੱਲ੍ਹ ਗਿਆ, ਕੈਨੇਡਾ ਤੇ ਯੂਕੇ, ਅਮਰੀਕਾ ਦਾ ਹਜੇ ਗੱਲ ਚੱਲ ਰਹੀ ਹੈ। ਸੋ ਅਮਰੀਕਾ ਵਾਲੇ ਵੀ ਸੰਪਰਕ ਕਰ ਸਕਦਾ ਬੰਦਾ, ਉਹਦੇ ਲਈ ਵੀ ਕੋਸ਼ਿਸ਼ ਇਹੀ ਜਾਰੀ ਹੈ ਵੀ ਅਮਰੀਕਾ ਵੀ ਸਾਡਾ ਛੇਤੀ ਤੋਂ ਛੇਤੀ ਜਾਵੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹੋਵੇ ਸਾਡੇ ਨਾਲ WhatsApp ਰਾਹੀਂ ਤੁਸੀਂ ਸੰਪਰਕ ਕਰੋ।